ਸੰਗਰੂਰ ਵਿਖੇ ਈਟੀਟੀ ਉਨਾਹਠ ਚੁਰਾਨਵੇਂ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਰਿਹਾਇਸ਼ ਦਾ ਘਿਰਾਓ ਕਰਨਾ ਸੀ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਪਹਿਲਾਂ ਹੀ ਚੱਕ ਲਿਆ ਗਿਆ, ਜਿਸ ਤੋਂ ਵਿੱਚ ਗੁੱਸੇ 'ਚ ਆ ਕੇ ਅਧਿਆਪਕਾਂ ਵੱਲੋਂ ਧੂਰੀ ਦੀ ਬੱਬਨਪੁਰ ਨਹਿਰ ਉੱਤੇ ਧਰਨਾ ਲਗਾ ਦਿੱਤਾ। ਪੁਲਿਸ ਨਾਲ ਗੱਲਬਾਤ ਦੌਰਾਨ ਤਹਿਸ 'ਚ ਆਏ ਇੱਕ ਅਧਿਆਪਕ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ SunamDSP ਹਰਵਿੰਦਰ ਖਹਿਰਾ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਅਧਿਆਪਕ ਦੇ ਪਿੱਛੇ ਹੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਅਤੇ ਉਸ ਅਧਿਆਪਕ ਨੂੰ ਬਚਾ ਲਿਆ ਗਿਆ।
Khabar ਸੰਗਰੂਰ ਦੇ ਧੂਰੀ ਤੋਂ ਹੈ, ਜਿੱਥੇ ਕੁਝ ਅਧਿਆਪਕਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਰੱਖਿਆ ਗਿਆ ਸੀ। ਇਹ ਘਿਰਾਓ ਉਹਨਾਂ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਰੱਖਿਆ ਸੀ, ਪਰ ਪੁਲਿਸ ਦੇ ਨਾਕਾਬੰਦੀ ਦੇ ਚੱਲਦੇ ਅਧਿਆਪਕਾਂ ਵੱਲੋਂ ਬੱਬਨਪੁਰ ਦੀ ਨਹਿਰ ਤੇ ਹੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਤਿੰਨ ਅਧਿਆਪਕਾਂ ਵੱਲੋਂ ਨਹਿਰ ਵਿੱਚ ਛਾਲ ਮਾਰਨ ਦੀ ਯੋਜਨਾ ਬਣਾਈ ਗਈ, ਪਰ ਪੁਲਿਸ ਦੇ ਸਮਝਾਉਣ ਤੇ ਦੋ ਅਧਿਆਪਕ ਤਾਂ ਪਿੱਛੇ ਹੋ ਗਏ, ਪਰ ਇੱਕ ਅਧਿਆਪਕ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਦੇ ਚੱਲਦੇ ਡੀਐਸਪੀ ਸੁਨਾਮ ਹਰਵਿੰਦਰ ਸਿੰਘ ਖਹਿਰਾ ਨੇ ਵੀ ਉਸ ਨੌਜਵਾਨ ਦੇ ਪਿੱਛੇ ਤੁਰੰਤ ਪਾਣੀ ਵਿੱਚ ਛਾਲ ਮਾਰ ਦਿੱਤੀ ਅਤੇ ਉਸ ਦੀ ਜਾਨ ਨੂੰ ਬਚਾਇਆ। ਡੀਐਸਪੀ ਖਹਿਰਾ ਨੇ ਕਿਹਾ ਕਿ ਪੁਲਿਸ ਦੀ ਭਰਤੀ ਸਮੇਂ ਵੀ ਉਹਨਾਂ ਨੂੰ ਇਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਅੱਜ ਅਜਿਹਾ ਹੀ ਕੀਤਾ ਹੈ, ਨੌਜਵਾਨ ਜੋ ਕਿ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਰਿਹਾ ਸੀ, ਉਸ ਨੂੰ ਬਚਾਉਣ ਦਾ ਯਤਨ ਕੀਤਾ ਹੈ ਅਤੇ ਉਸ ਨੂੰ ਸਹੀ ਸਲਾਮਤ ਪਾਣੀ ਚੋਂ ਬਾਹਰ ਕੱਢਿਆ ਹੈ। ਜੇਕਰ ਉਹਨਾਂ ਦੀਆਂ ਕੋਈ ਮੰਗਾਂ ਹਨ, ਉਹਨਾਂ ਨੂੰ ਸਰਕਾਰ ਨਾਲ ਬੈਠ ਕੇ ਟੇਬਲ ਟਾਕ ਕਰਕੇ ਹੀ ਹੱਲ ਕਰਨਾ ਚਾਹੀਦਾ ਹੈ।
ਟੀਚਰਾਂ ਵੱਲੋਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ ਇਹਨਾਂ ਨੇ ਸਮਾਂ ਰੱਖਿਆ ਹੋਇਆ ਸੀਗਾ ਤੇ ਅੱਜ ਉਹ ਟੀਚਰਾਂ ਨੂੰ ਜਦੋਂ ਅਸੀਂ ਰੋਕਿਆ ਤੇ ਇਹਨਾਂ ਬੰਦਿਆਂ ਜਿਹੜੇ ਟੀਚਰ ਸੀਗੇ, ਇਹਨਾਂ ਨੇ ਬੱਬਨਪੁਰ ਨਹਿਰ ਦੇ ਪੁਲ ਦੇ ਉੱਪਰ ਧਰਨਾ ਲਾ ਕੇ ਤੇ ਪੁਲ ਨੂੰ ਬਲੌਕ ਕਰ ਦਿੱਤਾ ਗਿਆ ਔਰ ਇਹ ਵੀ ਧਮਕੀ ਦਿੱਤੀ ਗਈ, ਥ੍ਰੈਟ ਕੀਤਾ ਗਿਆ ਵੀ ਅਸੀਂ ਨਹਿਰ ਵਿੱਚ ਸਾਨੂੰ ਜੇ ਪੁਲਿਸ ਨੇ ਰੋਕਿਆ ਜਾਂ ਸਾਨੂੰ ਅੱਗੇ ਨਾ ਜਾਣ ਦਿੱਤਾ, ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਨਹਿਰ ਵਿੱਚ ਛਾਲ ਮਾਰਾਂਗੇ। ਇਹਨਾਂ ਦੇ ਤਿੰਨ ਜਿਹੜੇ ਸਾਥੀ ਸੀਗੇ, ਇੱਕ ਲੜਕੀ, ਦੋ ਨੌਜਵਾਨ ਜਿਹੜੇ ਸੀਗੇ, ਉਹ ਨਹਿਰ ਦੇ ਕਿਨਾਰੇ ਤੇ ਬੈਠ ਗਏ, ਮਤਲਬ ਛਾਲ ਮਾਰਨ ਦੇ ਚੱਕਰ ਵਿੱਚ ਸੀਗੇ। ਤਾਂ ਸਾਡੇ ਐਸਪੀ ਸਰਦਾਰ ਨਵਰੀਤ ਸਿੰਘ ਵਿਰਕ ਤੇ ਦਲਜੀਤ ਸਿੰਘ ਵਿਰਕ ਸਾਡੇ ਨਾਲ ਜਿਹੜੇ ਉੱਥੇ ਮੌਕੇ ਤੇ ਪਹੁੰਚੇ, ਸੰਜੀਵ ਸਿੰਗਲਾ ਡੀਐਸਪੀ ਸੀਗੇ ਔਰ ਸੁਖਦੇਵ ਸਿੰਘ ਜੀ ਸਾਡੇ ਡੀਐਸਪੀ ਸਾਹਿਬ ਸੀਗੇ। ਔਰ ਉੱਥੇ ਅਸੀਂ ਜਿਹੜੇ ਜਿਹੜੇ ਧਰਨਾਕਾਰੀ ਬੈਠੇ ਸੀ ਰੋਡ ਦੇ ਉੱਪਰ, ਉਹਨਾਂ ਨੂੰ ਸਾਡੇ ਐਸਪੀ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਬੱਚੇ ਨਹਿਰ ਦੇ ਕਿਨਾਰੇ ਤੇ ਬਹਿ ਕੇ ਛਾਲ ਮਾਰਨ ਪੁਲ ਤੇ ਖੜੇ ਸੀ, ਉਹਨਾਂ ਨੂੰ ਮੈਂ ਜਾ ਕੇ ਸਿਵਲ ਕਰਕੇ ਕੱਪੜੇ ਚੇਂਜ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੱਚੇ ਇਸ ਗੱਲ ਤੋਂ ਬਜਿੱਦ ਸੀਗੇ ਵੀ ਅਸੀਂ ਅੱਗੇ ਜਾਵਾਂਗੇ ਕੋਠੀ ਤੇ। ਉਹਨਾਂ ਨੂੰ ਮੁੜ ਕੇ ਜਦੋਂ ਸਮਝਾਇਆ, ਪਰ ਉਹਨਾਂ ਵਿੱਚ ਦੋ ਬੱਚਿਆਂ ਨੇ ਤੇ ਪਿੱਛੇ ਹਟ ਗਏ। ਜਸਵਿੰਦਰ ਸਿੰਘ ਨਾਂ ਦਾ ਇੱਕ ਬੱਚਾ ਸੀਗਾ ਜਿਹਨੇ ਮਤਲਬ ਉੱਤੇ ਛਾਲ ਮਾਰ ਦਿੱਤੀ ਨਹਿਰ ਦੇ ਵਿੱਚ ਔਰ ਹਾਲਾਤਾਂ ਨੂੰ ਦੇਖਦੇ ਹੋਏ ਤੇ ਮੈਂ ਵੀ ਉਹਦੇ ਮਗਰ ਉਸ ਵੇਲੇ ਛਾਲ ਮਾਰ ਕੇ ਤੇ ਮੈਂ ਉਸ ਬੰਦੇ ਨੂੰ, ਬੱਚੇ ਨੂੰ ਫੜ ਕੇ ਬਚਾ ਕੇ ਬਾਹਰ ਲੈ ਕੇ ਆਇਆ ਔਰ ਉਸ ਬੱਚੇ ਨੂੰ ਲਿਆ ਕੇ ਬਾਹਰ ਉਹਨੂੰ ਬਚਾਇਆ ਗਿਆ। ਔਰ ਉਹਦੇ ਵਿੱਚ ਇਹ ਸੀਗਾ ਬੱਚਿਆਂ ਨੂੰ ਵੀ ਜਿਹੜੀ ਉਹਨਾਂ ਦੀਆਂ ਆਪ ਮੰਗਾਂ ਸੀਗੀਆਂ ਜਾਂ ਡਿਮਾਂਡ ਸੀਗੀਆਂ ਉਹਨਾਂ ਦੀਆਂ, ਉਹ ਬਹਿ ਕੇ ਵੀ ਹੱਲ ਕਰ ਲੈਣੀਆਂ ਚਾਹੀਦੀਆਂ ਸੀਗੀਆਂ। ਇਹ ਗਲਤ ਜਿਹੜਾ ਸਟੈਪ ਸੀ, ਇਹ ਨਹੀਂ ਚੱਕਣਾ ਚਾਹੀਦਾ ਸੀਗਾ। ਔਰ ਉਹਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਗਾਂਹ ਤੋਂ ਵੀ ਅਸੀਂ ਕਹਿੰਦੇ ਵੀ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਜਾਂ ਲਈਆਂ ਜਾਂਦੀਆਂ ਨੇ, ਜੋ ਸਾਡੇ ਸੀਨੀਅਰ ਅਫਸਰਾਂ ਵੱਲੋਂ ਟਾਈਮ ਲੈ ਕੇ ਦਿੱਤਾ ਜਾਂਦਾ, ਉਹਦੇ ਮੁਤਾਬਕ ਉਹ ਗੱਲਬਾਤ ਬਹਿ ਕੇ ਟੇਬਲ ਤੇ ਟੇਬਲ ਟਾਕ ਕਰਕੇ ਮੁਕਾਇਆ ਜਾ ਸਕਦਾ। ਉਹਦੇ ਵਿੱਚ ਉਹਦੇ ਵਿੱਚ ਇਹ ਵੀ ਸੀ ਵੀ ਚਲੋ ਸਾਡੇ ਮਹਿਕਮੇ ਵੱਲੋਂ ਜੋ ਸਾਨੂੰ ਭਰਤੀ ਕੀਤਾ ਜਾਂਦਾ, ਉਦੋਂ ਵੀ ਸਾਨੂੰ ਇਹ ਚੀਜ਼ ਬਾਰੇ ਜਾਣੂ ਕਰਾਇਆ ਜਾਂਦਾ, ਦੱਸਿਆ ਜਾਂਦਾ ਵੀ ਤੁਹਾਡੀ ਜਿਹੜੀ ਡਿਊਟੀ ਹੈ ਉਹ ਆਮ ਪਬਲਿਕ ਦੀ ਜਾਨ ਔਰ ਮਾਲ ਦੀ ਰਾਖੀ ਵਾਸਤੇ ਆ। ਉਹ ਇਹੀ ਚੀਜ਼ ਅੱਜ ਜੋ ਕੀਤੀ ਹੈ, ਇਹੀ ਆਮ ਪਬਲਿਕ ਦੀ ਡਿਊਟੀ ਦੀ ਜਾਨ ਔਰ ਮਾਲ ਦੀ ਰਾਖੀ ਕਰਦੇ ਹੋਏ ਮੈਂ ਇਹ ਕੰਮ ਕੀਤਾ, ਜੋ ਮਤਲਬ ਮੈਨੂੰ ਇਹ ਕਰਕੇ ਚੰਗਾ ਵੀ ਲੱਗਿਆ।